ਅੱਜ ਦਿਨ ਸੋਮਵਾਰ, ਮਾਘ ਮਹੀਨੇ ਦਾ ਤਿੰਨ ਫਰਵਰੀ, ਦਿਨ ਸੋਮਵਾਰ, ਜੋ ਕਿ ਸਾਡੇ ਬਹਾਵਲਪੁਰ ਸਮਾਜ ਵੱਲੋਂ ਪਾਕਿਸਤਾਨ ਤੋਂ ਜੋ ਰਿਵਾਜ ਚੱਲਦਾ ਆ ਰਿਹਾ ਹੈ, ਉਹਦੀ ਲੜੀ ਅਨੁਸਾਰ ਅੱਜ ਤੀਸਰੇ ਸਾਲ ਅਸੀਂ ਸ਼੍ਰੀ ਸ਼ਿਵ ਮੰਦਿਰ ਸਤਿਸੰਗ ਭਵਨ ਸਮਾਣਾ ਦੇ ਵਿੱਚ ਦੋ ਲਗਭਗ ਦੋ ਵਜੇ ਤੋਂ ਚੂਰੀ ਦਾ ਪ੍ਰਸ਼ਾਦ ਦਾ ਆਰੰਭ ਕਰ ਚੁੱਕੇ ਹਾਂ, ਜੋ ਕਿ ਦੇਰ ਸ਼ਾਮ ਤੱਕ ਭੋਲੇਨਾਥ ਦੀ ਇੱਛਾ ਤੱਕ ਚੱਲੇਗਾ। ਮੇਰੀ ਸ਼ਿਵ ਮੰਦਿਰ ਸਤਿਸੰਗ ਭਵਨ ਕਮੇਟੀ ਮੈਂਬਰਾਂ ਵੱਲੋਂ ਅਤੇ ਖਾਸ ਕਰਕੇ ਭੋਲੇਨਾਥ ਦੇ ਸੱਦੇ ਤੇ ਸਾਰੇ ਸ਼ਹਿਰ ਨੂੰ ਖੁੱਲ੍ਹਾ ਸੱਦਾ ਹੈ। ਸਾਰਾ ਸ਼ਹਿਰ, ਸਾਰਾ ਸਾਡਾ ਪਰਿਵਾਰ ਆਪਣੇ ਪਰਿਵਾਰ ਸਮੇਤ ਭੋਲੇਨਾਥ ਦੇ ਚਰਨਾਂ 'ਚ ਆਪਣੀ ਹਾਜ਼ਰੀ ਲਵਾਉਣ ਆਓ ਤੇ ਭੋਲੇਨਾਥ ਦਾ ਪ੍ਰਸ਼ਾਦ ਗ੍ਰਹਿਣ ਕਰੋ। ਔਰ ਅੱਜ ਦੇ ਸਾਡੇ ਜੋ ਸਾਨੂੰ ਹਰ ਸਾਲ, ਜਿਵੇਂ ਕਿ ਹਰ ਸਾਲ ਨਹੀਂ, ਜਦੋਂ ਦਾ ਅਸੀਂ ਮੰਦਿਰ ਬਣਾਇਆ ਹੈ, ਸਾਨੂੰ ਵਿਸ਼ੇਸ਼ ਤੌਰ ਜਿਵੇਂ ਦਾਨਵੀਰ ਕਰਨ ਸਾਡੇ ਬਾਊ ਜੀ ਸ਼੍ਰੀ ਰਮੇਸ਼ ਗਰਗ ਜੀ ਬਹੁਤ ਪੁਰਾਣੇ ਟਾਈਮ ਤੋਂ ਸਾਡੇ ਤੇ ਸਿਰ ਤੇ ਹੱਥ ਰੱਖਦੇ ਆ ਰਹੇ ਨੇ, ਜੋ ਕਿ ਇਹ ਮੂਰਤੀਆਂ ਸਥਾਪਿਤ ਹੋਈਆਂ, ਉਹਨਾਂ 'ਚ ਬਾਊ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਹਰ ਸਾਲ ਜਦੋਂ ਵੀ ਅਸੀਂ ਕੋਈ- ਕੋਈ ਵੀ ਛੋਟੇ ਤੋਂ ਛੋਟਾ ਪ੍ਰੋਗਰਾਮ ਕਰਾਉਂਦੇ ਹਾਂ, ਵੱਡੇ ਤੋਂ ਵੱਡਾ ਪ੍ਰੋਗਰਾਮ ਕਰਾਉਂਦੇ ਹਾਂ, ਬਾਊ ਜੀ ਸਾਨੂੰ ਬਹੁਤ ਆਸ਼ੀਰਵਾਦ ਦੇਣ ਆਉਂਦੇ ਨੇ। ਅੱਜ ਵੀ ਮੈਂ ਸ਼੍ਰੀ ਸ਼ਿਵ ਮੰਦਿਰ ਕਮੇਟੀ ਵੱਲੋਂ ਬਾਊ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਇੱਕ ਵਾਰ ਫੇਰ ਮੈਂ ਸਾਰੇ ਸ਼ਹਿਰ ਨੂੰ ਬੇਨਤੀ ਕਰਦਾ, ਭਗਵਾਨ ਭੋਲੇਨਾਥ ਦਾ ਪ੍ਰਸ਼ਾਦ ਗ੍ਰਹਿਣ ਵਾਸਤੇ ਖੁੱਲ੍ਹਾ ਸੱਦਾ ਹੈ, ਭਗਵਾਨ ਭੋਲੇਨਾਥ ਦਾ ਪ੍ਰਸ਼ਾਦ ਹੈ। ਸਾਰਾ ਸ਼ਹਿਰ ਮਿਲ ਜੁਲ ਕੇ ਇਸ ਪਰਿਵਾਰ ਸਮੇਤ ਭੋਲੇਨਾਥ ਦੇ ਚਰਨਾਂ 'ਚ ਆਪਣੀ ਹਾਜ਼ਰੀ ਲਵਾਉਣ ਆਓ ਤੇ ਭੋਲੇਨਾਥ ਦਾ ਚੂਰੀ ਪ੍ਰਸ਼ਾਦ, ਡੋਰੇ ਦਾ ਪ੍ਰਸ਼ਾਦ ਗ੍ਰਹਿਣ ਕਰੋ।
ਬੋਲੋ ਸ਼ੰਕਰ ਭਗਵਾਨ ਕੀ ਜੈ! ਬੋਲੋ ਸ਼ੰਕਰ ਭਗਵਾਨ ਕੀ ਜੈ! ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ।
ਬਹੁਤ ਅੱਛਾ ਇਹਨਾਂ ਆਯੋਜਨ ਸਤਸੰਗ ਭਵਨ ਜਿਹੜੀ ਸਾਡੀ ਸਭਾ ਹੈ, ਇਹ ਕਰ ਰਹੀ ਹੈ। ਪਹਿਲਾਂ ਇੰਡੀਵਿਜੂਅਲ ਲੈਵਲ ਤੇ ਤਾਂ ਅਸੀਂ ਜਦ ਤੋਂ ਹੋਸ਼ ਸੰਭਾਲਿਆ ਦੇਖਦੇ ਹਾਂ ਕਿ ਇੰਡੀਵਿਜੂਅਲ ਲੈਵਲ ਤੇ ਸਾਡੇ ਜੋ ਬਹਾਵਲਪੁਰ ਬਰਾਦਰੀ ਦੇ ਪਰਿਵਾਰਾਂ ਦੇ ਵਿੱਚ ਚੂਰੀ ਦਾ ਪ੍ਰੋਗਰਾਮ ਚੱਲਦਾ ਸੀ। ਸ਼ੰਕਰ ਭਗਵਾਨ ਦੀ ਇਹ ਦਿਨ ਮਨਾਉਂਦੇ ਨੇ ਹਰ ਸੋਮਵਾਰ ਇਸ ਮਹੀਨੇ ਦੇ ਵਿੱਚ। ਪਰ ਹੁਣ ਇਹ ਪਿਛਲੇ ਦੋ ਤਿੰਨ ਸਾਲ ਤੋਂ ਸਤਸੰਗ ਭਵਨ ਵਾਲੇ ਇਹ ਸਮੂਹਕ ਤੌਰ ਤੇ ਜਿਹੜਾ ਹੈ ਇਹ ਮਨਾਉਂਦੇ ਨੇ, ਜਿਹਦੇ ਵਿੱਚ ਕਿ ਸਾਰੇ ਸ਼ਹਿਰ ਨੂੰ ਇਨਵਾਈਟ ਕਰਦੇ ਨੇ ਔਰ ਸਾਰੇ ਸ਼ਹਿਰ ਵਾਲੇ, ਕਈ ਵਾਰ ਕੋਈ ਇੰਡੀਵਿਜੂਅਲ ਦੇ ਘਰ ਜਾਣ ਤੋਂ ਕੋਈ ਬੰਦਾ ਹੈਜੀਟੇਸ਼ਨ ਕਰ ਸਕਦਾ, ਲੇਕਿਨ ਕਿਉਂਕਿ ਸਮੂਹਕ ਤੌਰ ਤੇ ਹੁੰਦਾ ਤੇ ਸਾਰਾ ਸ਼ਹਿਰ ਇਹ 'ਚ ਬੜੀ ਖੁਸ਼ੀ ਨਾਲ, ਉল্ਲਾਸ ਦੇ ਨਾਲ ਪਾਰਟਿਸਿਪੇਟ ਕਰਦਾ ਔਰ ਸ਼ੰਕਰ ਭੋਲੇਨਾਥ ਦੇ ਗੁਣ ਗਾਉਂਦਾ। ਧੰਨਵਾਦ।
ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ। ਬੜੇ ਲੈਵਲ ਦੀ ਕਿਹੜਾ ਕਰਦੇ? ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਬੰਮ ਬੰਮ ਭੋਲੇ। ਜੈ ਕਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਜੈ ਕਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਜੈ ਕਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਸ਼ੰਕਰ।